ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਤੇ ਆਪਾਂ ਵੀ ਬਹੁਤ ਵਧੀਆ। ਤੇ ਬਟ ਅੱਜ ਦਿਨ ਦੀ ਸ਼ੁਰੂਆਤ ਥੋੜੀ ਜੀ ਮਾਯੂਸੀ ਦੇ ਨਾਲ ਹੋਈ ਆ, ਸੈਡਨੈਸ ਦੇ ਨਾਲ ਹੋਈ ਆ। ਕਿਉਂ ਹੋਈ ਆ? ਕਿਉਂਕਿ ਜੋ ਮੈਂ ਜਲੰਧਰ ਆਪਣੀ ਡਰੈਸ ਦਿੱਤੀ ਸੀ ਬਣਵਾਉਣੀ ਤੇ ਉਹ ਕਹਿ ਰਹੇ ਨੇ ਕਿ ਹੁਣ ਸਾਡੇ ਤੋਂ ਰੈਡੀ ਨਹੀਂ ਹੋਏਗੀ ਤੇ ਦਿਨ ਵੀ ਮੇਰੇ ਕੋਲ ਬਹੁਤ ਘੱਟ ਰਹਿ ਗਏ ਨੇ। ਤੇ ਮੈਂ ਦਿੱਤੀ ਸੀ ਜਲੰਧਰ ਇੰਸਟਾ ਤੋਂ ਪੇਜ ਦੇਖ ਕੇ ਗੁਰੂ ਨਾਨਕ ਹੱਟ ਤੇ, ਈਵਨ ਕਿ ਮੈਂ ਉੱਥੇ ਜਾ ਕੇ ਦਿੱਤੀ ਸੀ ਤੇ ਕੋਸਟਲੀ ਵੀ ਬਹੁਤ ਬਣੀ ਸੀ, 25,000 ਦੇ ਨੀਅਰ ਅਬਾਊਟ ਬਣ ਰਹੀ ਸੀ ਉਹ। ਤੇ ਮੈਂ ਸਾਰਾ ਆਰਡਰ ਕਨਫਰਮ ਕਰਾਈ ਸੀ, ਐਡਵਾਂਸ ਵੀ ਦੇਤਾ ਸੀ ਉਹਨਾਂ ਨੂੰ ਹਾਫ ਪੇਮੈਂਟ। ਬਟ ਕੱਲ ਮੈਂ ਇਦਾਂ ਹੀ ਫੋਨ ਕਰ ਲਿਆ ਕਿ ਡਰੈਸ ਰੈਡੀ ਆ। ਉਹਨਾਂ ਨੇ ਮੇਰੇ ਨਾਲ ਕੋਈ ਕੰਟੈਕਟ ਵੀ ਨਹੀਂ ਕੀਤਾ ਹੈਗਾ, ਈਵਨ ਕਿ ਬਸ ਬਿੱਲ ਬਣਾ ਕੇ ਪੈਸੇ ਫੜਨ ਦਾ ਕੰਮ ਸੀਗਾ, ਕਸਟਮਰ ਦਾ ਕੰਟੈਕਟ ਨੰਬਰ ਵੀ ਨਹੀਂ ਲੈਂਦੇ ਹੈਗੇ। ਸੋ ਚਲੋ ਕੋਈ ਗੱਲ ਨਹੀਂ, ਉਹ ਤਾਂ ਜੋ ਹੋ ਗਿਆ ਸੋ ਹੋ ਗਿਆ। ਬਟ ਹੁਣ ਆਪਾਂ ਲੱਭਣੀ ਕੋਈ ਨਵੀਂ ਡਰੈਸ। ਇੰਦਰਜੀਤ ਮੈਨੂੰ ਕਹਿੰਦੇ ਕਿ ਤੂੰ ਲੁਧਿਆਣੇ ਜਾ, ਘੁਮਾਰ ਮੰਡੀ ਸਾਰੀ ਦੇਖ ਕੇ ਅੱਜ। ਸੋ ਚਲੋ ਉਹ ਵੀ ਦੇਖਦੇ ਹਾਂ ਅੱਜ। ਫਿਰ ਮੈਂ ਹੁਣ ਸ਼ਰਨ ਨੂੰ ਕੀਤਾ ਨਾਲ ਰੈਡੀ ਤੇ ਮੈਂ ਤੇ ਸ਼ਰਨ ਅੱਜ ਜਾਵਾਂਗੇ ਘੁਮਾਰ ਮੰਡੀ, ਸਾਰੀ ਦੇਖ ਕੇ ਆਵਾਂਗੇ, ਕੋਈ ਨਾ ਕੋਈ ਡਰੈਸ ਤਾਂ ਮਿਲੂਗੀ ਆਪਾਂ ਨੂੰ। ਅਗਰ ਨਹੀਂ ਮਿਲਦੀ ਤਾਂ ਫਿਰ ਕੁਝ ਹੋਰ ਕਰਾਂਗੇ। ਫਿਰ ਮੈਨੂੰ ਜੋ ਮੇਰੇ ਆਪਣੇ ਕਾਰੀਗਰ ਆ, ਮਤਲਬ ਜਿਨ੍ਹਾਂ ਤੋਂ ਆਪਾਂ ਬੁਟੀਕ ਲਈ ਪੀਸ ਰੈਡੀ ਕਰਵਾਉਂਦੇ ਆ, ਫਿਰ ਉਹਨਾਂ ਨੂੰ ਦਿਨ ਰਾਤ ਇੱਕ ਲਵਾ ਕੇ ਕਰਵਾਉਣੀ ਪੈਣੀ ਆ। ਸੋ ਚਲੋ ਕੋਈ ਨਹੀਂ, ਦੇਖਦੇ ਆ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਲਿਹਾਜ਼ ਨਹੀਂ ਕਿਸੇ ਨਾਲ।
ਜਾਲੀ ਹੋਊਗੀ ਪਿੰਡ 'ਚ ਰਹਿ ਗਈ।
ਓਏ ਅੰਦਰ ਦੇ ਆਇਆ ਚਾਹ ਤੂੰ, ਲੱਡੂ ਵੀ ਦੇ ਆਈ।
ਬਾਬਾ ਰੱਬ ਓਏ ਲਿਹਾਜ਼ ਕਿਸੇ ਨਾਲ ਨਹੀਂ। ਰੋਟੀਆਂ ਵਾਸਤੇ ਠੀਕ ਆ, ਜਿਹਨੇ ਲੱਡੂ ਲੈ ਕੇ ਦਿੱਤੇ ਆਪਾਂ ਨੂੰ।
ਹਰਵਿੰਦਰ ਲੈ ਕੇ ਆਈ ਆ ਲੈ। ਹਾਂ ਗਾਇਜ਼ ਵੀਰੇ, ਤੇਰੇ ਕੋਲ ਤਾਂ ਆਪ ਘੱਟ ਲੱਗਦੀਆਂ ਨੇ, ਤੇਰੇ ਕੋਲ ਤਾਂ ਆਪ ਘੱਟ ਲੱਗਦੀਆਂ ਨੇ। ਇਹਨਾਂ ਨੂੰ ਦੇ ਦੇ ਤੂੰ, ਇਹਨਾਂ ਨੂੰ ਖਵਾ ਦੇ, ਉਹੀ ਬਹੁਤ ਆ, ਇਹਨਾਂ ਨੂੰ ਤਾਂ ਦਿੰਦਾ ਨਹੀਂ।
ਇੱਧਰ ਬਣਾਇਆ ਡੋਲੂ ਵਾਲੀ ਅੰਕਲ ਦੀ, ਉਹ ਪਾਲੀ ਦਾ ਡੋਲੂ ਪਿਆ।
ਲਓ ਵੀ ਪਹਿਲਾ ਸਟੋਰ ਆ ਗਿਆ ਆਪਾਂ ਰੂਪ ਸਕੇਅਰ ਵਾਲਿਆਂ ਦੇ। ਇੱਧਰ ਚੈੱਕ ਕਰਦੇ ਆ ਕੋਈ ਮਿਲੂ। ਉਮੀਦ ਜੀ ਤਾਂ ਹੈਗੀ ਹੁੰਦੀ ਆ ਸਾਰੇ ਕਿਤੇ ਇੱਧਰ ਵੈਸੇ ਘੁਮਾਰ ਮੰਡੀ, ਪਰ ਅੱਗੇ ਜਾ ਕੇ ਪਤਾ ਲੱਗੂ। ਲਓ ਜੀ, ਰੂਪ ਸਕੇਅਰ ਵਾਲੇ ਤਾਂ ਕਰਤੇ ਫੇਲ, ਹੁਣ ਅੱਗੇ ਦੇਖਦੇ ਆ ਕਿੱਧਰ ਨੂੰ ਚੱਲਦੇ ਆ। ਇਹ ਆਪਣੇ ਬਜਟ ਤੋਂ ਥੋੜਾ ਉੱਪਰ ਹੀ ਫਿਰਦੇ ਸੀਗੇ, ਓਨੇ ਵਾਲੀ ਤਾਂ ਚੀਜ਼ ਲੱਗਦੀ ਵੀ ਨਹੀਂ ਸੀਗੀ ਜਿੰਨਾ ਇਹਨਾਂ ਦਾ ਰੇਟ ਦੱਸ ਰਹੇ ਸੀਗੇ। ਹੁਣ ਆਪਾਂ ਕਿੱਧਰ ਚੱਲੀਏ ਇੱਧਰ ਨੂੰ?
ਤੁਹਾਨੂੰ ਪਤਾ ਹੋਊਗਾ, ਮਾਰਕੀਟ ਘੁੰਮੋ।
ਮੈਨੂੰ ਤਾਂ ਆਪ ਨਹੀਂ ਪਤਾ ਹੈਗਾ। ਆਹ ਗੱਡੀ ਟੋ ਕਰਕੇ ਲੈ ਗਏ। ਲਓ ਜੀ, ਫਾਈਨਲੀ ਸਾਡੀ ਡਰੈਸ ਆ ਜਿਹੜੀ ਉਹ ਫਾਈਨਲ ਹੋ ਗਈ ਹੈ ਤੇ
अभी ਮਜ਼ਾ ਆਏਗਾ ਨਾ ਭਿੜੂ।
ਤੇ ਕਿਹੜੀ ਫਾਈਨਲ ਹੋਈ ਆ, ਉਹ ਆਪਾਂ ਉਦੋਂ ਹੀ ਦੱਸਾਂਗੇ ਤੁਹਾਨੂੰ ਵਿਆਹ ਵਾਲੇ ਦਿਨ। ਪਰ ਟੈਨਸ਼ਨ ਬਹੁਤ ਲੈ ਗਈ ਸਿਰ ਤੋਂ, ਬਹੁਤ ਜ਼ਿਆਦਾ ਟੈਨਸ਼ਨ ਪਈ ਹੋਈ ਸੀ। ਹੁਣ ਅਸੀਂ ਜਾ ਰਹੇ ਹਾਂ ਜੁਐਲਰੀ ਦੇਖਣ, ਜੋ ਕਿ ਸਾਨੂੰ ਡਰੈਸ ਵਾਲਿਆਂ ਨੇ ਸੁਜੈਸਟ ਕੀਤਾ ਹੈ ਸਟੋਰ ਸਵਰਨ। ਓਕੇ, ਸਵਰਨ ਜੁਐਲਰੀ ਵਾਲੇ ਹੈ ਬਾਟਾ ਦੇ ਨੀਚੇ। ਚਲੋ ਜੀ, ਇੱਥੇ ਦੀ ਆ ਜਾ।
The next morning.
ਹਾਂਜੀ, good morning, welcome to back our YouTube channel Mr and Mrs Gill. So ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ, ਕਿਉਂਕਿ ਕੱਲ ਮੇਰੀ ਡਰੈਸ ਹੋ ਗਈ ਫਾਈਨਲ, ਜੋ ਕਿ ਘੁਮਾਰ ਮੰਡੀ ਤੋਂ ਕੀਤੀ ਆ ਮੈਂ, ਬਟ ਪਈ ਤਾਂ ਬਹੁਤ ਜ਼ਿਆਦਾ ਕੋਸਟਲੀ ਹੈ ਮੈਨੂੰ। ਬਟ ਇਹ ਆ ਕਿ ਚਲੋ ਫਾਈਨਲ ਹੋ ਗਈ। ਇੰਦਰਜੀਤ ਕਹਿੰਦੇ ਕਿ ਤੇਰੇ ਮਨ ਨੂੰ ਸਹੀ ਲੱਗਣੀ ਚਾਹੀਦੀ ਆ, ਅਗਰ ਤੂੰ ਖੁਸ਼ ਤਾਂ it's okay. ਸੋ ਆਪਣੀ ਫਾਈਨਲ ਹੋ ਗਈ। ਕਲਰ ਵੀ ਬਹੁਤ ਸੋਹਣਾ ਆ। ਮਤਲਬ ਜੋ ਰੱਬ ਕਰਦਾ ਚੰਗੇ ਲਈ ਹੀ ਕਰਦਾ। ਸ਼ਾਇਦ ਜੋ ਮੈਂ ਪਹਿਲਾਂ ਕਸਟਮਾਈਜ਼ ਕਰਕੇ ਬਣਵਾਉਣੀ ਦਿੱਤੀ ਸੀਗੀ, ਉਹ ਵੀ ਇੰਨੀ ਵਧੀਆ ਨਹੀਂ ਬਣਨੀ ਸੀ ਜਿੰਨੀ ਸੋਹਣੀ ਡਰੈਸ ਮੈਂ ਹੁਣ ਬਾਈ ਕੀਤੀ ਆ। ਸੋ ਵਿਆਹ ਦੇ ਉੱਪਰ ਹੀ ਦਿਖਾਉਂਗੀ ਮੈਂ ਤੁਹਾਨੂੰ ਕਲਰ ਤਾਂ ਉਹਦਾ। ਤੇ ਮੈਂ ਆਫਿਸ ਦੇ ਵਿੱਚ ਤਾਂ ਆਈ ਹੋਈ ਆ 8:30, 8:45 ਵਜੇ ਦੀ, ਬਟ ਹੁਣ ਟਾਈਮ 10:45 ਵੱਜ ਚੁੱਕੇ ਨੇ, ਬਟ ਹਜੇ ਤੱਕ ਚਾਹ ਨਹੀਂ ਮਿਲੀ ਹੈਗੀ। ਅੱਗੇ ਤਾਂ ਮੈਂ ਮਾਰਨਿੰਗ ਦੀ ਚਾਹ ਸਕਿਪ ਕੀਤੀ ਹੋਈ ਆ, ਅੱਜ ਮੈਂ ਪੀਣੀ ਸੀ, ਬਟ ਅੱਜ ਹਜੇ ਤੱਕ ਨਹੀਂ ਬਣੀ। ਚਲੋ ਚੱਲ ਕੇ ਦੇਖੀਏ ਕਿਉਂ ਨਹੀਂ ਬਣੀ। ਸਾਰੇ ਫੋਨਾਂ ਤੇ ਲੱਗੇ ਪਏ ਨੇ। ਅੱਜ ਚਾਹ ਦਓਗੇ ਕਿ ਨਹੀਂ? ਅੱਜ ਚਾਹ ਮੈਂ ਮੰਗ ਲਈ, ਅੱਜ ਤੁਸੀਂ ਚਾਹ ਨਹੀਂ ਬਣਾਉਂਦੇ ਹੈਗੇ। ਜੱਸੀ ਨਿਕਲਿਆ। ਜੱਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅੱਜ 12 ਮਹੀਨੇ 20 ਦਿਨ ਇੱਥੇ ਹੀ ਰਵਾਂਗੇ ਹੁਣ।
ਆਏ ਰੱਬਾ, ਓਹੋ।
ਫੱਟੀ ਆ ਬਈ ਯਾਰ।
ਆ ਗਈ ਸੀ।
ਲਓ ਜੀ, ਚੁੱਲ੍ਹਾ ਵੀ ਨਵਾਂ ਲਾਇਆ ਕਹਿੰਦੇ, ਉਹ ਵੀ ਨਹੀਂ ਚੱਲਦਾ ਹੈਗਾ।
ਦੇਖੋ ਕੋਈ ਜਾਂਦੀ ਨਾ ਤੈਨੂੰ ਮੈਂ ਚਲਾ ਕੇ ਦਿਖਾਉਣਾ ਹੁਣ। ਭਾਬੀ ਨੇ ਸਾਡੀ ਵੀ ਚਾਹ ਮਰਾਤੀ ਅੱਜ ਕਹਿ ਕੇ।
ਤੂੰ ਚਾਹ ਮੰਗੀ ਕਾਹਨੂੰ ਆ ਯਾਰ?
ਹੋਰ ਯਾਰ, ਮੈਂ ਪੀਣੀ ਸੀ ਅੱਜ, ਤੁਹਾਨੂੰ ਪਤਾ ਮੈਂ ਅੱਜ ਰੋਟੀ ਨਹੀਂ ਖਾਧੀ।
ਉੱਪਰ ਵੀ ਕਿਹਾ ਕਰ।
ਮੈਂ ਅੱਜ ਰੋਟੀ ਨਹੀਂ ਖਾਧੀ ਤਾਂ ਮੈਂ ਚਾਹ ਪੀਣੀ ਸੀ।
ਮੈਂ ਤਾਂ ਉਹ ਹੀ ਨਹੀਂ ਕੋਈ। ਅੱਜ ਕੱਲ ਮੈਂ ਹੀਲ ਪਾਉਂਦਾ ਮੇਰੀ ਖੁੱਲਾ ਨਹੀਂ।
ਚਲੋ ਵੀ
ਬੰਦ ਕਰਦੀ, ਮੈਂ ਭੱਜ ਲੂੰਗਾ ਉਦੋਂ ਨਾ।
ਤੂੰ ਬਾਈ ਮੇਰੇ ਤੋਂ ਵੱਧ ਕਾਲਾ ਲੱਗਦਾ।
ਇੱਧਰ ਨੂੰ ਕਿੱਧਰ ਨੂੰ ਭੱਜੇਗਾ?
ਇੱਥੇ ਹੀ ਖੜਾ ਰਹਿ, ਜਾਣ ਨਹੀਂ ਦੇਣਾ ਤੈਨੂੰ। ਗਿੱਲਾ ਲਾਤਾ ਬਾਈ ਨੇ।
ਧੋਣ ਨੂੰ ਉਹ
ਚੱਲਦਾ ਹੈਗਾ ਯਾਰ।
ਹੁਣ ਡੈਡੀ ਤੋਂ ਹੋਣਾ।
ਚੱਲਦਾ ਤਾਂ ਹੈਗਾ।
ਖਰਾਬਾ ਹੀ ਬਹੁਤ ਆ ਮੇਰਾ। ਲੈ।
ਹੁਣ
ਕਹਿੰਦੇ ਕੋਚ ਸਾਹਿਬ ਅੱਗੇ ਹੋਏ ਆ ਤਾਂ ਚੱਲਦਾ ਹੁਣ।
ਚਾਹ ਇਹਨੂੰ ਕੋਚ ਸਾਹਿਬ ਨੂੰ ਕਹੋ ਹੀ ਬਣਾ ਕੇ ਦਊ ਅੱਜ ਆਪਾਂ ਨੂੰ।
ਕਿਆ ਉੱਤੇ ਧਰ ਕਰੀ ਮੜੀ ਜਾ ਕੇ
ਦੇਖਦੇ ਆਂ ਪੀਵਾਂਗਾ।
ਹੁਣ ਭੱਜੂ ਬਾਈ, ਦੇਖੀ।
ਭੱਜ ਲੈਣਾ ਆਪਾਂ ਤਾਂ ਉਧਰ ਨੂੰ।
2-4 ਮਿੰਟ ਰੁਕ ਜਾ, ਦੇਖੀ ਕੜਾਕਾ ਮਾਰਦਾ।
ਪਾਣੀ ਦਾ ਪਾਓ ਹੋਰ।
ਹੋ ਗਿਆ ਕੰਮ?
ਸੰਭੋ, ਪਾਣੀ ਪਾ ਦਿਓ ਨਾ ਦੋ ਤਿੰਨ ਕੱਪ, ਗਲਾਸ ਭਰ ਕੇ।
ਅਰਦਾਸ ਕਰਦੇ ਇੱਥੇ ਖੜ ਕੇ। ਚਲੋ ਆ ਜਾਓ। Thank God ਕਿ ਚਾਹ ਬਣੀ ਤੇ ਆਪਾਂ ਨੂੰ ਮਿਲੀ, ਤੇ ਚਾਹ ਦੇ ਨਾਲ ਆਪਾਂ ਮਾਈਕ੍ਰੋਵੇਵ ਦੇ ਵਿੱਚ ਗਰਮ ਕਰਕੇ ਲੈ ਕੇ ਆਏ ਆ ਪਨੀਰ ਦੇ ਪਕੌੜੇ, ਕਿਉਂਕਿ ਅੱਜ ਮੈਂ ਰੋਟੀ ਸਕਿਪ ਕਰਤੀ ਸੀ। ਵੈਸੇ ਮੈਂ ਤਿੰਨ ਚਾਰ ਖਾ ਗਈ ਪਹਿਲਾਂ ਹੀ, ਤੇ ਰੋਟੀ ਮੈਂ ਤਾਂ ਹੀ ਸਕਿਪ ਕੀਤੀ ਸੀ ਕਿ ਅੱਜ ਪਨੀਰ ਦੇ ਪਕੌੜੇ ਖਾਣੇ ਆ ਚਾਹ ਦੇ ਨਾਲ ਬ੍ਰੇਕਫਾਸਟ। ਲਓ ਜੀ, ਅੱਜ ਮਾਰਨਿੰਗ ਤੋਂ ਆਪਾਂ ਬਹੁਤ ਸਾਰੇ ਕੰਮ ਕੀਤੇ ਤੇ ਹੁਣ ਮੈਨੂੰ ਲੱਗਦਾ 5 ਵੱਜ ਗਏ ਹੋਣੇ ਆ ਤਕਰੀਬਨ। ਔਰ ਮੈਂ ਆਫਿਸ ਦੇ ਵਿੱਚ ਬੈਠੀ ਸੀ ਤੇ ਬਾਹਰ ਚੱਲ ਕੇ ਦੇਖਦੇ ਆ ਬਾਕੀ ਸਾਰੇ ਕੀ ਕਰਦੇ ਆ, ਕਿਉਂਕਿ ਹੁਣ ਅੱਗੇ ਫੈਸਟੀਵਲ ਦਾ ਸੀਜ਼ਨ ਆ ਰਿਹਾ। ਨਰਾਤਿਆਂ ਤੋਂ ਸਾਰਾ ਜਿਹੜਾ ਹੈਗਾ ਸਟਾਰਟ ਹੋ ਜਾਂਦਾ ਸੀਜ਼ਨ ਫੈਸਟੀਵਲ ਦਾ, ਤੇ ਤਾਂ ਕਰਕੇ ਆਪਾਂ ਨਿਊ ਨਿਊ ਸਟਾਕ ਹੈ ਜਿਹੜਾ ਆਪਣੇ ਕੋਲ ਰੈਡੀ ਹੋ ਰਿਹਾ ਤੇ ਡਿਸਪਲੇ ਲੱਗ ਰਹੀ ਆ। ਅੱਜ ਮੈਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿਖਾਉਣੀ ਆ ਕਿ ਕੀ ਡਿਸਪਲੇ ਕਰ ਰਹੇ ਨੇ ਸਾਰੇ ਜਾਣੇ, ਤੇ ਫਿਰ ਇੱਕ ਅਲੱਗ ਤੋਂ ਵੀਡੀਓ ਲੈ ਕੇ ਆਵਾਂਗੇ ਜਿਹਦੇ ਵਿੱਚ ਆਪਾਂ ਤੁਹਾਨੂੰ ਇਸ ਮਤਲਬ ਟਾਈਮ ਦੇ ਟ੍ਰੈਂਡਿੰਗ ਡਿਜ਼ਾਈਨ ਬੈੱਡਾਂ ਦੇ, ਸੋਫਾ ਸੈੱਟ ਦੇ ਤੇ ਸੋਫਾ ਕਮ ਬੈੱਡ ਦੇ, ਸਾਰਿਆਂ ਦੇ ਟ੍ਰੈਂਡਿੰਗ ਡਿਜ਼ਾਈਨ ਦਿਖਾਵਾਂਗੇ। ਚਲੋ ਚੈੱਕ ਕਰੀਏ ਕੀ ਕਰਦੇ ਨੇ ਸਾਰੇ। क्या चल रहा है?
ਫੌਗ।
हैं?
ਫੌਗ ਚੱਲ ਰਹਾ ਹੈ।
ਫੌਗ ਚੱਲ ਰਹਾ ਹੈ। ਕਿਹੜੇ ਡਾਈਨਿੰਗ ਟੇਬਲ ਦੀ ਬਣਾਉਣੀ ਆ? ਫੇਰ ਫੋਨ ਇੱਧਰ ਰੱਖਾਂ ਮੈਂ।
ਹੈਲੋ ਗਾਇਸ ਵੀਰੇ,
ਇੱਕ ਤਾਂ ਰੈਡੀ ਸ਼ੈਡੀ ਹੋਣ ਨੂੰ ਬਹੁਤ ਟਾਈਮ ਲਾਉਂਦੇ ਹੋ।
ਚਲਿਏ।
ਲੈ
ਕਿੰਨੇ ਐਮਐਮ ਦਾ ਬੋਰਡ ਲੱਗਿਆ ਵੀਰੇ? ਕਿੰਨੇ ਐਮਐਮ ਦਾ ਬੋਰਡ ਲੱਗਿਆ ਪਿਆ?
ਦੇਖ ਤਾਂ ਸਹੀ, ਖਾਲੀ ਖਾਲੀ।
ਟਾਹਲੀ ਆ, ਦੇਖ ਥੋੜੀ।
ਚੱਲ
ਆ ਵੀ
ਸਾਈਡ ਤੇ ਹੋ ਜਾ, ਇੱਧਰ ਆ ਜਾ, ਉੱਧਰ ਆ।
ਚਲਿਏ ਵੀਰੇ।
ਚਲੋ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਆ ਤੁਹਾਡੀ ਲੈ ਕੇ ਆਪਾਂ ਇੱਕ dining table, 6 seater dining table ਆ। ਚੈੱਕ ਕਰ ਸਕਦੇ ਹੋ ਡਾਈਨਿੰਗ ਟੇਬਲ ਦੀ ਚੇਅਰ ਦੀ ਡਿਜ਼ਾਈਨਿੰਗ ਔਰ ਪਾਲਿਸ਼ ਚੈੱਕ ਕਰ ਸਕਦੇ ਹੋ ਤੁਸੀਂ। ਸਾਰਾ ਇਹਨੂੰ ਫੈਬਰਿਕ ਲੱਗਿਆ ਹੋਇਆ ਵਾ ਤੇ ਟਾਹਲੀ 'ਚ ਬਣਿਆ ਹੋਇਆ, ਸਾਰਾ ਪ੍ਰੋਪਰ ਟਾਹਲੀ 'ਚ ਬਣਿਆ ਹੋਇਆ। 6 ਦਿਨ ਦਾ ਟੇਬਲ ਆਣਾ ਜੀ ਤੇ ਉੱਪਰ ਆ ਗਿਆ 3D glass print, ਕੋਈ ਵੀ ਫੀਲ ਕਰਵਾ ਸਕਦੇ ਹੋ। ਇਹ ਆ ਗਿਆ 6 ਦਿਨ ਦਾ ਟੇਬਲ ਆ। ਤੇ ਪ੍ਰਾਈਸ ਦੀ ਗੱਲ ਕਰੀਏ, ਹੋਲਸੇਲ ਪ੍ਰਾਈਸ ਆ ਜੀ, ਇੱਕੋ ਰੇਟ ਆ, ਰੇਟ ਫਿਕਸ ਪ੍ਰਾਈਸ ਆ। 36,000 ਰੁਪਏ ਦਾ ਤੁਹਾਨੂੰ ਦਵਾਂਗੇ ਡਾਈਨਿੰਗ ਟੇਬਲ 6 ਸੀਟਰ। ਤੁਸੀਂ ਇਹ 'ਚ ਫੈਬਰਿਕ ਚੇਂਜ ਕਰਵਾ ਸਕਦੇ ਹੋ, ਕੋਈ ਵੀ ਫੈਬਰਿਕ ਲੈ ਸਕਦੇ ਹੋ ਇਹ 'ਚ।
ਲਓ ਜੀ,
रुको जरा, सबर करो, बोल।
ਪਿੰਡ ਸੰਗੋਵਾਲ ਤੋਂ
ਹੂੰ
ਜਿੰਦਾ ਕੱਟਿਆ ਹੋਇਆ ਹੁਣ।
ਕੈਮਰਾਮੈਨ।
ਫੋਕਸ ਹੀ ਕਰਨ ਲੱਗਿਆ ਜੀ।
ਚੱਲ।
1, 2, 10।
ਸਤਿ ਸ਼੍ਰੀ ਅਕਾਲ ਜੀ, ਅਸੀਂ ਗਿੱਲ ਫਰਨੀਚਰ ਹਾਊਸ ਪਿੰਡ ਸੰਗੋਵਾਲ ਤੋਂ ਅੱਜ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਬਿਹਤਰੀਨ ਡਾਈਨਿੰਗ ਟੇਬਲ ਲੈ ਕੇ ਆਏ ਹਾਂ। ਜਿੱਦਾਂ ਕਿ ਸਾਡੇ ਮਾਡਰਨ ਲਾਈਫ ਸਟਾਈਲ ਦੇ ਵਿੱਚ ਅਸੀਂ ਡੇਲੀ ਚੇਂਜ ਹੋ ਰਹੇ ਹਾਂ ਤੇ ਸਾਡੀਆਂ ਕਿਚਨਸ ਨੇ ਉਹ ਬਹੁਤ ਮਾਡਰਨ ਬਣ ਰਹੀਆਂ ਨੇ। ਸੋ ਉਸ ਦੇ ਲਈ ਕਿਚਨ ਦੀ ਸ਼ਾਨ ਦੇ ਲਈ ਆਪਾਂ ਮਾਡਰਨ ਤੇ ਫੈਂਸੀ ਤੁਹਾਡੇ ਲਈ ਪੂਰੀ ਵਧੀਆ ਲੱਕੜ ਦੇ ਵਿੱਚ, ਟਾਹਲੀ ਦੇ ਵਿੱਚ ਬਣਿਆ ਹੋਇਆ ਡਾਈਨਿੰਗ ਟੇਬਲ ਲੈ ਕੇ ਆਏ ਹਾਂ, ਜਿਹੜਾ ਕਿ 6 ਸੀਟਰ ਰਹੇਗਾ। ਤੇ ਚੇਅਰ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ ਤੇ ਆਪਣੇ ਅਕੋਰਡਿੰਗ ਤੁਸੀਂ ਆਪਣੀ ਕਿਚਨ ਦੇ ਅਕੋਰਡਿੰਗ ਇਸ ਦਾ ਕਲਰ ਵੀ ਹੈ ਜੋ ਚੇਅਰ ਦਾ ਚੇਂਜ ਕਰਵਾ ਸਕਦੇ ਹੋ। ਤੁਹਾਨੂੰ ਡਾਈਨਿੰਗ ਟੇਬਲ ਦੇ ਉੱਪਰ ਗਲਾਸ ਮਿਲੇਗਾ ਤੇ ਡਾਈਨਿੰਗ ਟੇਬਲ ਦਾ ਜੋ ਸਾਈਜ਼ ਰਹੇਗਾ 6 ਬਾਈ 3 ਦਾ ਰਹੇਗਾ। ਚੇਅਰਾਂ ਪੂਰੀ ਤਰ੍ਹਾਂ ਫੈਂਸੀ ਮਿਲਣਗੀਆਂ ਔਰ ਪ੍ਰਾਈਸ ਇਸ ਦਾ ਰਹੇਗਾ ਸਿਰਫ ਔਰ ਸਿਰਫ 36,000, ਤੁਹਾਨੂੰ ਸਿਰਫ ਔਰ ਸਿਰਫ 36,000 ਦੇ ਵਿੱਚ ਤੁਹਾਨੂੰ ਬਹੁਤ ਹੀ ਸੋਹਣਾ ਡਾਈਨਿੰਗ ਟੇਬਲ ਮਿਲ ਜਾਏਗਾ। ਸੋ ਆਰਡਰ ਕਰਨ ਦੇ ਲਈ ਔਰ ਹੋਰ ਡਿਜ਼ਾਈਨ ਦੇਖਣ ਦੇ ਲਈ ਸਾਡੇ ਨੀਚੇ ਦਿੱਤੇ ਗਏ ਨੰਬਰ ਤੇ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਤੇ ਤੁਹਾਨੂੰ ਪਿਕ ਵਗੈਰਾ ਸਾਰੀਆਂ ਮਿਲ ਜਾਣਗੀਆਂ। Thank you.